ਉਹ ਮੈਂ ਤਾਂ ਜਾ ਰਹੀ ਟੀਚ, ਚੱਲ ਮੇਰੇ ਨਾਲ ਆ ਜਾ, ਆ ਜਾ, ਆਪਾਂ ਬਿਸਕੁਟ ਖਾ ਕੇ ਆਵਾਂਗੇ, ਬਿਸਕੁਟ ਖਾ ਕੇ ਆਵਾਂਗੇ ਆਪਾਂ ਬਿਸਕੁਟ। ਬਾਬੂ ਆ ਜਾ, ਬਾਬੂ ਖੜ ਜਾ, ਟਾਕੀ ਖੋਲ ਮੰਮਾ। ਚੌਧਰੀ ਬਣਿਆ ਬੈਠਾ, ਟਾਕੀ ਖੋਲ ਰਿਹਾ ਵੀ ਮੰਮਾ ਆ ਜਾਓ। ਦੇਖੀ ਟਾਕੀ ਖੋਲ ਰਿਹਾ, ਮੰਮਾ ਆ ਜਾਓ। ਬਾਬੂ ਹਾਏ ਸ਼ੀਸ਼ਾ ਖੋਲਤਾ, ਸ਼ੀਸ਼ਾ, ਸ਼ੀਸ਼ਾ ਖੁੱਲ ਗਿਆ, ਸ਼ੀਸ਼ਾ ਖੁੱਲ ਗਿਆ
ਤੇਰੇ ਪਾਪਾ ਕਿੱਥੇ ਲੰਘ?
ਪਿੱਛੇ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਉਣ ਚੱਲੇ ਅਸੀਂ ਪੀਪੇ ਵਾਲੇ ਬਿਸਕੁਟ।
ਆਹੋ ਦੁੱਧ ਪੀਊਗੀ।
ਦੁੱਧ ਪੀਣਾ ਨੇ,
ਆ ਪੀਪੇ ਧਰ ਦੇ, ਆ ਪੀਪੇ ਧਰ ਦੇ।
ਪੀਪੇ ਵਾਲੇ ਬਿਸਕੁਟ। ਆ ਕਿੰਨੇ ਰਹਿ ਗਏ?
ਆ ਕਦਾ ਕੰਨ ਦੇ ਵਿੱਚ ਪਈ ਆ ਕੋਈ।
ਅੱਛਾ, ਅੱਜ ਬੱਦਲਵਾਈ ਹੋ ਰਹੀ ਹੈ, ਠੰਡੀ ਠੰਡੀ ਹਵਾ ਚੱਲ ਰਹੀ ਹੈ। ਆਬੂ ਦੀ ਵੇਟ ਹੋ ਰਹੀ ਹੈ, ਆਬੂ ਵੀ ਨਾਲ ਜਾਊ। ਆਬੂ ਦਾ ਇੰਤਜ਼ਾਰ ਹੋ ਰਿਹਾ। ਆਬੂ ਦੁੱਧ ਪੀ ਰਿਹਾ ਅੰਦਰ ਠੰਡੀ ਠੰਡੀ। ਅੱਜ ਬੱਦਲ ਬਹੁਤ ਬਹੁਤ ਚੜ੍ਹ ਕੇ ਆਇਆ ਵਾ, ਪਰ ਮੀਂਹ ਦਾ ਨਹੀਂ ਪਤਾ ਹੈਗਾ। ਹਵਾ ਬਹੁਤ ਸੋਹਣੀ ਚੱਲ ਰਹੀ ਹੈ, ਮੌਸਮ ਵੀ ਬਹੁਤ ਵਧੀਆ। ਲਓ ਜੀ, ਆ ਗਏ ਅਸੀਂ ਬਿਸਕੁਟ। ਕੋਈ ਨਹੀਂ ਹੈਗਾ, ਖਾਲੀ ਹੈ ਨਾ।
ਪੁੱਛ ਗਿਆ ਮਾੜਾ ਜਿਹਾ।
ਹਾਂ ਪੁੱਛੀ, ਉਰੇ ਤਾਂ ਕੋਈ ਨਹੀਂ ਹੈਗਾ। ਭੱਠੀ ਭਖ ਰਹੀ ਆ ਉਹ ਸਾਹਮਣੇ ਦੇਖੋ।
ਲਓ ਜੀ, ਇੱਧਰ ਬਿਸਕੁਟ ਬਣਾਉਣ ਦੀ ਤਿਆਰੀ ਹੋ ਗਈ ਜੀ। ਤੇ ਮੈਂ ਨਾ ਇੱਥੇ ਥੋੜ੍ਹੀ ਜਿਹੀ ਵੀਡੀਓ ਬਣਾਉਣ ਆਈ ਸੀਗੀ ਵੀ ਚਲੋ ਪਤਾ ਲੱਗ ਜੂਗਾ ਨਾ ਤੁਹਾਨੂੰ ਵੀ ਬਿਸਕੁਟ ਕਿਵੇਂ ਭੱਠੀ ਇੱਥੇ ਤਿਆਰ ਕੀਤੇ ਜਾਂਦੇ ਨੇ। ਸਾਰੇ ਕਿਤੇ ਤਕਰੀਬਨ ਇਹੀ ਕੀਤੇ ਜਾਂਦੇ ਨੇ। ਤੇ ਇੱਥੇ ਆਂਟੀ ਜੀ ਪਹਿਲਾਂ ਪਾ ਰਹੇ ਨੇ, ਚੀਨੀ ਪਾ ਲਈ ਉਹਨਾਂ ਨੇ ਤੇ ਆਪਣੇ ਮੁਤਾਬਿਕ ਉਹ ਥੋੜ੍ਹਾ ਥੋੜ੍ਹਾ ਸਮਾਨ ਪਾ ਰਹੇ ਸੀਗੇ। ਮਤਲਬ ਅੱਧੇ ਕੁ ਉਹਨਾਂ ਨੇ ਪਹਿਲਾਂ ਸਮਾਨ ਤਿਆਰ ਕੀਤਾ ਸੀਗਾ, ਫਿਰ ਅੱਧਾ ਕੁ ਦੂਜੀ ਵਾਰ ਫੇਰ ਕੀਤਾ ਸੀਗਾ, ਕਿਉਂਕਿ ਜਿੱਡਾ ਕੁ ਭਾਂਡਾ ਹੁੰਦਾ ਉਹਦੇ ਹਿਸਾਬ ਨਾਲ ਉਹ ਸਮਾਨ ਤਿਆਰ ਕਰਦੇ ਨੇ। ਤੇ ਇੱਥੇ ਚੀਨੀ ਜਿੰਨੀ ਪਾਈ ਹੈ ਉਨੇ ਹੀ ਇਹਨਾਂ ਨੇ ਦੁੱਧ ਦੇ ਗਲਾਸ ਪਹਿਲਾਂ ਪਾ ਲਏ। ਫਿਰ ਚੀਨੀ ਜਿਹੜੀ ਫਿਰ ਸਾਨੂੰ ਕਹਿੰਦੇ ਵੀ ਖੰਡ ਅਗਲੀ ਵਾਰ ਦੇਸੀ ਖੰਡ ਲੈ ਕੇ ਆਇਆ ਕਰੋ, ਵੀ ਇਹ ਦੂਜੀ ਨਾ ਲਿਆਇਆ ਕਰੋ। ਅਸੀਂ ਕਿਹਾ ਵੀ ਠੀਕ ਆ, ਕਿਉਂਕਿ ਇਹਨਾਂ 'ਤੇ ਘੁਲਦੀ ਮੁਸ਼ਕਲ ਨਾਲ ਹੈ ਵੀ ਉਹਨਾਂ ਨੂੰ ਟਾਈਮ ਲੱਗਦਾ ਕਹਿੰਦੇ, ਵੀ ਇਸ ਕਰਕੇ ਦੂਜੀ ਲੈ ਕੇ ਆਇਆ ਕਰੋ।
ਹਰ ਉਹ ਹੈ ਦੂਆ ਗਗਨ ਕੀ
ਅਤੇ ਇੱਧਰ ਬਾਅਦ 'ਚ ਉਹਨਾਂ ਨੇ ਬਾਰੀ ਬਦਲ ਲਈ ਸੀਗੀ, ਕਿਉਂਕਿ ਦੋਹੇ ਜਣੇ ਇਹ ਹੈ ਨਾ ਹਸਬੈਂਡ ਵਾਈਫ ਸੀਗੇ ਜਿਹੜੇ ਬਣਾਉਣ ਵਾਲੇ ਹੈ, ਤਾਂ ਕਰਕੇ ਇਹ ਹਰ ਸਾਲ ਇਹੀ ਬਣਾਉਂਦੇ ਨੇ।
ਵਿੱਚ ਨਾ ਬਿਠਾਈ।
ਅਤੇ ਹੁਣ ਉਹਨਾਂ ਨੇ ਜਗ੍ਹਾ ਚੇਂਜ ਕਰ ਲਈ ਆਪਣੀ, ਅਤੇ ਉੱਧਰ ਦੂਜੇ ਆਂਟੀ ਜੀ ਜਿਹੜੇ ਉੱਧਰ ਬਿਸਕੁਟ ਭੱਠੀ 'ਚ ਸੇਕ ਰਹੇ ਸੀਗੇ, ਅਤੇ ਇੱਧਰ ਇਹ ਉਹਨਾਂ ਦੇ ਹਸਬੈਂਡ ਨੇ ਹੁਣ ਸਮਾਨ ਤਿਆਰ ਕਰਨ ਲੱਗ ਗਏ। ਅਤੇ ਇੱਧਰ ਹੁਣ ਇਹਨਾਂ ਨੇ ਪਾ ਲਿਆ ਜੀ ਆਟਾ, ਨਾ ਸੋਰੀ ਪਹਿਲਾਂ ਘੀ ਪਾਇਆ, ਤਾਂ ਘੀ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਕਰਕੇ ਫਿਰ ਉਹਦੇ ਵਿੱਚ ਆਟਾ ਪਾਇਆ। ਆਟਾ ਦੇਖੋ ਪਰਲੀ ਸਾਈਡ ਸਾਡਾ ਹਜੇ ਪਿਆ ਅੱਧਾ, ਤੇ ਉਹ ਹੁਣ ਅੱਧਾ ਆਟਾ ਇਹਨਾਂ ਨੇ ਮਿਕਸ ਕਰ ਲਿਆ, ਕਿਉਂਕਿ ਜਿਹੜੇ ਅਸੀਂ ਹੁਣ ਦੇਖੋ ਜੀ ਅਸੀਂ ਬਿਸਕੁਟ ਥੋੜ੍ਹੇ ਜ਼ਿਆਦਾ ਬਣਵਾਉਂਦੇ ਹਾਂ, ਕਿਉਂਕਿ ਹੁਣ ਅਸੀਂ ਦੋਹਾਂ ਕੁੜੀਆਂ ਨੂੰ ਵੀ ਦੇਣੇ ਆ, ਘਰ ਲਈ ਵੀ ਸਾਡੀ ਫੈਮਿਲੀ ਵੱਡੀ ਹੈ ਨਾ, ਤਾਂ ਇਸ ਲਈ ਅਸੀਂ 5-6 ਕਿੱਲੋ ਆਟੇ ਦੇ ਬਿਸਕੁਟ ਬਣਵਾਉਂਦੇ ਹਾਂ। ਬਾਕੀ ਤਾਂ ਤਕਰੀਬਨ ਦੋ ਕੋਈ ਦੋ ਦੇ ਬਣਾ ਲਿਆ ਸੀ, ਤਿੰਨ ਦੀ ਫੈਮਿਲੀ ਛੋਟੀ, ਹੁਣ ਸਾਡੀ ਫੈਮਿਲੀ ਵੱਡੀ ਹੈ, ਸਾਨੂੰ ਆਪਣੀ ਪਰਿਵਾਰ ਦੇਖ ਕੇ ਬਣਾਉਣੇ ਪੈਂਦੇ ਨੇ। ਅਤੇ ਇੱਧਰ ਹੁਣ ਇਹ ਜਿਹੜਾ ਇਹ ਆਟਾ ਉਹਨਾਂ ਨੇ ਤਿਆਰ ਕਰ ਲਿਆ ਸੀਗਾ, ਗੁੰਨ ਲਿਆ ਤਾਂ, ਅਤੇ ਹੌਲੀ ਹੌਲੀ ਇਹ ਵੱਡੇ ਵੱਡੇ ਉਹ ਪੇੜੇ ਜਿਹੇ ਬਣਾ ਕੇ ਫਿਰ ਇਹ ਬਿਸਕੁਟ ਬਣਾਉਣੇ ਵਾਲੀ ਮਸ਼ੀਨ ਵਿੱਚ ਹੌਲੀ ਹੌਲੀ ਪਾ ਰਹੇ ਸੀਗੇ। ਇੱਕ ਇੱਕ ਦੋ ਦੋ ਜਿੰਨੇ ਜਿੰਨੇ ਇਹਨਾਂ ਦੇ ਵਿੱਚ ਆਉਂਦੇ ਆ, ਦੋ ਦੋ ਤਿੰਨ ਤਿੰਨ ਪੇੜੇ ਵੱਡੇ ਵੱਡੇ ਆ ਜਾਂਦੇ ਨੇ, ਅਤੇ ਐਵੇਂ ਪਾ ਰਹੇ ਸੀਗੇ ਉਹ ਨਾਲ ਦੀ ਨਾਲ। ਅਤੇ ਇੱਧਰ ਇਹ ਉਹ ਤੋਂ ਬਾਅਦ ਫਿਰ ਮਸ਼ੀਨ ਇੱਥੇ ਬਹਿ ਜਾਂਦੇ ਨੇ, ਅਤੇ ਉੱਧਰ ਦੂਜੇ ਉੱਧਰ ਆਂਟੀ ਜੀ ਸੇਕ ਰਹੇ ਨੇ ਬਿਸਕਿਟ। ਆਹ ਦੇਖੋ ਇੱਧਰ ਇਹ ਭੱਠੀ ਵਿੱਚੋਂ ਕੱਢ ਕੱਢ ਬਾਹਰ ਕੱਢ ਰਹੇ ਨੇ। ਇਹ ਨਾ ਇਹ ਬਿਸਕੁਟ ਮਤਲਬ ਹੋਰ ਦੇ ਸੀਗੇ, ਜਿਹੜੇ ਸਾਡੇ ਤੋਂ ਪਹਿਲਾਂ ਵਾਰੀ ਆਈ ਵੀ ਸੀਗੀ ਉਹਨਾਂ ਦੇ ਬਿਸਕੁਟ ਸੀਗੇ, ਅਤੇ ਉਹਨਾਂ ਦੇ ਬਾਹਰ ਕੱਢ ਰਹੇ ਸੀਗੇ। ਜਦ ਉਹਨਾਂ ਦਾ ਮਤਲਬ ਪੂਰੀਆਂ ਟਰੇਹਾਂ ਉਹ ਬਾਹਰ ਕੱਢ ਦਿੰਦੇ ਨੇ, ਫਿਰ ਉਹ ਅਗਲੇ ਕਸਟਮਰ ਦੇ ਬਿਸਕੁਟ ਤਿਆਰ ਕਰਨੇ ਸ਼ੁਰੂ ਕਰਦੇ ਨੇ, ਤਾਂ ਕਿ ਜਿਹਦੀਆਂ ਹੈਗੇ ਨੇ ਉਹ ਪਹਿਲਾਂ ਟਰੇਆਂ ਸਾਰੀਆਂ ਬਾਹਰ ਉਹਨਾਂ ਦੀਆਂ ਪੂਰੀਆਂ ਕਰ ਦੇਣ। ਅਤੇ ਇੱਥੇ ਮਤਲਬ ਬਿਸਕੁਟ ਬਣਾਉਣੇ ਵਾਲੇ ਨਾ ਬਹੁਤ ਆ ਰਹੇ ਸੀਗੇ, ਵੀ ਮਤਲਬ ਅਸੀਂ ਵੀ ਟਾਈਮ ਲੈ ਕੇ ਆਏ ਸੀਗੇ ਪਹਿਲਾਂ ਸਵੇਰੇ, ਜਦੋਂ ਯੂਵੀ ਨੂੰ ਯੂਵੀ ਦੇ ਪਾਪਾ ਛੱਡਣ ਜਾਂਦੇ ਸਕੂਲ, ਤਾਂ ਉਦੋਂ ਟਾਈਮ ਲੈ ਕੇ ਆਏ ਸੀਗੇ ਵੀ ਹਾਂ ਕਿੰਨੇ ਵਜੇ ਲੈ ਕੇ ਆਈਏ। ਤਾਂ ਉਹਨਾਂ ਨੇ ਕਿਹਾ ਵੀ ਚਲੋ ਕੋਈ ਨਹੀਂ, ਤੁਸੀਂ ਅੱਧੇ ਘੰਟੇ ਤੱਕ ਆ ਜਿਓ, ਤੁਹਾਡੇ ਤਿਆਰ ਕਰ ਦਾਂਗੇ। ਅਸੀਂ ਨਾਲ ਦੀ ਨਾਲ ਲੈ ਕੇ ਵਗ ਗਏ, ਕਿਉਂਕਿ ਨਹੀਂ ਤਾਂ ਨਾ ਇਹਨਾਂ ਦੀ ਭੱਠੀ ਮਤਲਬ ਸਾਂਝੀ ਤੱਕ ਵਾਰੀ ਨਹੀਂ ਮਿਲਦੀ ਹੈਗੀ। ਕਈ ਤਾਂ ਸਵੇਰੇ ਛੱਡ ਕੇ ਲੰਘ ਜਾਂਦੇ ਨੇ ਅਤੇ ਸ਼ਾਮ ਤੱਕ ਤਾਂ ਵਾਰੀ ਨਹੀਂ ਮਿਲਦੀ, ਅਤੇ ਸ਼ਾਮ ਤੱਕ ਤਾਂ ਉਹਨਾਂ ਦੀ ਵਾਰੀ ਨਹੀਂ ਆਉਂਦੀ ਹੈਗੀ। ਅਤੇ ਬਸ ਇਹਨਾਂ ਦਾ ਵੀ ਆਹੀ ਸੀਜ਼ਨ ਹੁੰਦਾ ਏ ਹੈ ਨਾ, ਦੋ ਚਾਰ ਚੱਲ ਐਵੇਂ ਹੁੰਦਾ ਵੀ ਪੈਸੇ ਕਮਾਉਣ ਦਾ ਆਹੀ ਸੀਜ਼ਨ ਹੁੰਦਾ ਇਹਨਾਂ ਦਾ ਹੈ ਨਾ, ਵੀ ਸਾਉਣ ਦਾ ਮਹੀਨਾ ਏ, ਸਾਰੇ ਆਪਣੀ ਧੀਆਂ ਭੈਣਾਂ ਨੂੰ ਬਿਸਕੁਟ ਦਿੰਦੇ ਨੇ, ਇੱਕ ਘਰ ਵਾਸਤੇ ਬਣਵਾਉਂਦੇ ਨੇ। ਤਾਂ ਮਤਲਬ ਸਾਡੇ ਪਹਿਲਾਂ ਇੱਥੇ ਸਾਡੇ ਲਾਗ ਨੇੜੇ ਹਰਦਾਸਪੁਰ ਦੇ ਕੋਈ ਵੀ ਨਹੀਂ ਬਣਾਉਂਦਾ, ਪਟਿਆਲੇ ਜਾਣਾ ਪੈਂਦਾ ਸੀਗਾ। ਪਰ ਇਹਨਾਂ ਨੇ ਜਦੋਂ ਦੀ ਇੱਥੇ ਖੋਲ੍ਹੀ ਹੈ ਤਾਂ ਸਭ ਨੂੰ ਮਤਲਬ ਇੰਨੀ ਕੀ ਆ ਵੀ ਮੌਜ ਜਿਹੀ ਲੱਗ ਗਈ ਵੀ ਸਾਨੂੰ ਦੂਰ ਨਹੀਂ ਕਿਤੇ ਜਾਣਾ ਪੈਂਦਾ ਹੈਗਾ। ਇੱਕ ਬਿਸਕੁਟ ਵੀ ਸਾਨੂੰ ਫਿਰ ਸਭ ਨੂੰ ਘਰ ਦੇ ਪਸੰਦ ਹੁੰਦੇ ਆ, ਜਿਹੜੀ ਬਾਹਰ ਦੀ ਆ ਤਾਂ ਸਾਲ ਭਰ ਚੀਜ਼ ਖਾਣੀ ਓ ਹੁੰਦੀ ਹੈ, ਅਤੇ ਆਹ ਸੀਜ਼ਨ 'ਚ ਆ ਕੇ ਇਹ ਬਿਸਕੁਟ ਬਣਦੇ ਨੇ ਘਰ ਦੇ। ਅਤੇ ਪਟਿਆਲੇ ਤਾਂ 24 ਘੰਟੇ ਭਖਦੀਆਂ ਹੀ ਰਹਿੰਦੀਆਂ ਨੇ, ਪਰ ਜ਼ਿਆਦਾਤਰ ਤਾਂ ਆਪਾਂ ਸਾਉਣ 'ਚ ਕਰਾਉਂਦੇ ਹੁੰਦੇ ਹਾਂ। ਅਤੇ ਇੱਧਰ ਬਿਸਕੁਟ ਤਿਆਰ ਹੋ ਰਹੇ ਨੇ। ਇਹ ਸਾਰੀ ਦਿਹਾੜੀ ਇੱਧਰ ਦੇਖੋ ਸਾਰਿਆਂ ਦਾ, ਅੱਧਿਆਂ ਦੇ ਪੀਪੇ ਪਏ ਨੇ, ਸਮਾਨ ਪਿਆ ਏ, ਅਤੇ ਅੱਧੇ ਨਾ ਜਿਹੜਾ ਆਪਣਾ ਸਮਾਨ ਨਾ ਛੱਡ ਛੱਡ ਕੇ ਜਾ ਰਹੇ ਸੀਗੇ, ਵੀ ਛੱਡ ਛੱਡ ਕੇ ਜਾ ਰਹੇ ਸੀਗੇ, ਤਾਂ ਕਰਕੇ ਵੀ ਉਹ ਮਤਲਬ ਕਈਆਂ ਤੋਂ ਬੈਠਿਆ ਨਹੀਂ ਜਾਂਦਾ ਹੈਗਾ ਹੈ ਨਾ, ਤਾਂ ਆਪਣਾ ਸਮਾਨ ਛੱਡ ਕੇ ਚਲੇ ਜਾਂਦੇ ਨੇ। ਤਾਂ ਜਦੋਂ ਉਹਨਾਂ ਨੇ ਬਣ ਜਾਂਦੇ ਨੇ ਫਿਰ ਉਹਨਾਂ ਨੂੰ ਟਾਈਮ ਦੇ ਦਿੰਦੇ ਆ ਵੀ ਇੰਨੇ ਵਜੇ ਤੁਸੀਂ ਆ ਜਿਓ। ਅਤੇ ਬਸ ਇੱਧਰ ਦੇਖੋ ਹੁਣ ਇੱਕ ਨਾ ਸਾਰੀ ਦਿਹਾੜੀ ਸੇਕ ਮੂਹਰੇ ਬੈਠਣਾ ਵੀ ਕੰਮ ਕਰਨਾ ਬਹੁਤ ਜ਼ਿਆਦਾ ਔਖਾ ਏ। ਇਹ
ਲੈ ਘਰੇ, ਕਿਉਂਕਿ ਇਹਨੇ ਕਰ ਲਿਆ ਦੁਖੀ ਸਾਨੂੰ, ਟੀ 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 ਕੰਨ ਖਾ ਲਏ ਕੰਨ, ਜੱਦਾ ਹੀ ਟੀ ਟੀ ਲੱਗਿਆ ਪਿਆ ਵਜਾਉਣ।
ਉਧਰ ਬੈਠਾ, ਉਧਰ ਨਾ ਬੈਠ, ਉਧਰ ਬੈਠ।
ਚਾਬੀ ਮੰਗ ਰਿਹਾ, ਚਾਬੀ ਮੈਂ ਆਪੇ ਚਲਾਉਂਗਾ, ਚਾਬੀ ਮੰਗ ਰਿਹਾ। ਲੋ ਜੀ, ਮੈਂ ਤਾਂ ਆ ਗਈ ਸੀਗੀ ਘਰੇ ਤੇ ਉੱਥੇ ਅੱਧੀ ਵੀਡੀਓ ਜਸਪਾਲ ਨੇ ਬਣਾਈ ਹੈ ਤੇ ਇੱਧਰ ਹੁਣ ਸਾਰੇ ਬਿਸਕੁਟ ਜਿਹੜੇ ਆ ਉਹ ਸਾਡੇ ਬਣ ਬਣ ਕੇ ਬਾਹਰ ਨਿਕਲ ਰਹੇ ਆ, ਭੱਠੀ ਚੋਂ ਬਾਹਰ ਕੱਢ ਰਹੇ ਨੇ। ਤੇ ਇੱਧਰ ਨਾਲ ਦੀ ਨਾਲ ਉਹਨਾਂ ਨੇ ਫਿਰ ਮੰਮੀ ਨੂੰ ਕਹਿਤਾ ਸੀਗਾ ਵੀ ਤੁਸੀਂ ਨਾਲ ਦੀ ਨਾਲ ਟਰੇਆਂ ਠੰਡੀਆਂ ਹੋ ਰਹੀਆਂ, ਤੁਸੀਂ ਆਪਦੇ ਬਿਸਕੁਟ ਪੀਪਿਆਂ 'ਚ ਪਾਈ ਜਾਓ, ਕਿਉਂਕਿ ਵੀ ਇਹਨਾਂ ਨੂੰ ਤਾਂ ਹੁਣ ਅੱਗੇ ਨਾ ਇਹਨਾਂ ਨੇ ਇੱਕ ਬੰਦਾ ਹੋਰ ਰੱਖਿਆ ਹੁੰਦਾ, ਇਸ ਕਰਕੇ ਜਾਂ ਕੋਈ ਉਹਦੇ ਕਾਰਨ ਆਏ ਨਹੀਂ ਹੋਣੇ ਉਹ, ਮਤਲਬ ਤੀਜਾ ਬੰਦਾ ਆਇਆ ਨਹੀਂ ਸੀਗਾ ਇਹਨਾਂ ਦਾ, ਤਾਂ ਕਰਕੇ ਉਹ ਕਹਿੰਦੇ ਵੀ ਤੁਸੀਂ ਫਟਾਫਟ ਪਾਈ ਜਾਓ, ਕਿਉਂਕਿ ਬਾਕੀਆਂ ਦਾ ਵੀ ਬਹੁਤ ਸਾਰਿਆਂ ਦਾ ਸਮਾਨ ਪਿਆ ਸੀਗਾ ਜਿਨ੍ਹਾਂ ਦਾ ਟਾਈਮ ਟੂ ਟਾਈਮ ਦੇ ਮੁਤਾਬਿਕ ਤਿਆਰ ਕਰਨਾ ਸੀਗਾ, ਕਿਉਂਕਿ ਫਿਰ ਜੇ ਟਾਈਮ ਤੋਂ ਤਿਆਰ ਨਾ ਹੋਵੇ ਤਾਂ ਫਿਰ ਮਤਲਬ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੇ ਇਹੋ ਜਿਹਾ ਟਾਈਮ ਹੈ ਵੀ ਕੋਈ ਇੰਨਾ ਟਾਈਮ ਖੜ੍ਹਦਾ ਨਹੀਂ ਹੈਗਾ।
ਨਾ ਨਾ, ਇਹ ਤਾਂ ਉਹੀ ਪਾ ਆਉਂਦੇ ਨੇ।
ਫਿਰ ਮਤਲਬ ਅਗਲਿਆਂ ਨੂੰ ਆ ਕੇ ਕਹਿੰਦੇ ਨੇ ਵੀ ਆਪਣਾ ਹੈ ਨਾ ਵੀ ਜਿਹੜਾ ਟਾਈਮ ਦਿੱਤਾ ਹੁੰਦਾ ਵੀ ਉਸੇ ਟਾਈਮ ਚੀਜ਼ ਤਿਆਰ ਕਰਕੇ ਦਿਆ ਕਰੋ।
ਠੀਕ ਆ।
ਫਿਰ ਤਾਂ ਕਰਕੇ ਇਹਨਾਂ ਨੂੰ ਵੀ ਵਿਚਾਰਿਆਂ ਨੂੰ ਟਾਈਮ ਟੂ ਟਾਈਮ ਆ ਦੇਖੋ ਇੱਧਰ ਬੰਦੇ ਖੜ੍ਹੇ ਨੇ ਅਤੇ ਜਿਨ੍ਹਾਂ ਨੂੰ ਮਤਲਬ ਇਸ ਵਾਰ ਤਾਂ ਅੱਧਾ ਸਮਾਨ ਮਤਲਬ ਅਸੀਂ ਆਪ ਦੇ ਰਹੇ ਸੀਗੇ ਵੀ ਹੈਲਪ ਕਰੀਏ ਜਾ ਕੇ, ਵੀ ਬਿਸਕੁਟ ਬਣਵਾ ਮਤਲਬ ਆਟਾ ਪਾਇਆ ਕਿਸੇ ਘੀ ਪਾਇਆ ਹੈ ਨਾ ਐਵੇਂ ਨਹੀਂ। ਅੱਗੇ ਹਮੇਸ਼ਾ ਵੀ ਬਸ ਸਿਰਫ ਜਿਹਦਾ ਕੰਮ ਹੁੰਦਾ, ਜਿਹਦੇ ਬਿਸਕੁਟ ਬਣਵਾਉਣੇ ਹੁੰਦੇ ਆ, ਉਹਨਾਂ ਬਾਹਰ ਬਹਿ ਜਾਂਦੇ ਆ, ਉਹ ਖੁਦ ਹੀ ਕਰਦੇ ਨੇ।
ਥੋੜੇ ਕੈੜੇ ਨੇ ਨਾ। ਨਾ ਉਹ ਨੇ ਠੰਡੇ ਨੇ।
ਇਸ ਵਾਰ ਇਹ ਦੋਹੇ ਹੋਣ ਕਰਕੇ ਨਾ, ਮਤਲਬ ਦੋਹਾਂ ਦੇ ਹਸਬੈਂਡ ਵਾਈਫ ਹੋਣ ਕਰਕੇ ਵੀ ਇਹਨਾਂ ਨੂੰ ਬਹੁਤ ਦਿੱਕਤ ਆ ਰਹੀ ਸੀਗੀ, ਕਿਉਂਕਿ ਇੱਕ ਤਾਂ ਕਸਟਮਰ ਜ਼ਿਆਦਾ ਸੀਗੇ ਵੀ ਇਹਨਾਂ ਦਿਨਾਂ 'ਚ ਕਹਿੰਦੇ ਵੀ ਸਾਨੂੰ ਬਹੁਤ ਜ਼ਿਆਦਾ ਉਹ ਹੋ ਰਿਹਾ ਏ, ਰਸ਼ ਬਹੁਤ ਹੁੰਦਾ ਤਾਂ ਵੀ ਸਾਰੀ ਸਾਰੀ ਦਿਹਾੜੀ ਵਿਹਲ ਨਹੀਂ ਮਿਲ ਰਹੀ ਹੈਗੀ, ਇੱਕ ਜਾਂਦਾ ਏ ਇੱਕ ਆਉਂਦਾ ਏ, ਇੱਕ ਜਾਂਦਾ ਇੱਕ ਜਾਂਦਾ, ਇਹ ਕੰਮ ਹੋ ਰਿਹਾ ਸੀਗਾ।
ਆ ਜਾਣਗੇ ਇੱਕ ਪੀਪੇ ਹੈ, ਇੱਕ ਪੀਪੇ 'ਚ ਆ ਜਾਣਗੇ।
ਅੱਧੇ ਤਾਂ ਆਪਣਾ ਸਮਾਨ ਰੱਖ ਕੇ ਜਾ ਰਹੇ ਸੀਗੇ ਵੀ ਸਾਤੋਂ ਖੜ੍ਹਿਆ ਨਹੀਂ ਜਾਂਦਾ, ਬਸ ਸਾਡੇ ਤਾਂ ਟਾਈਮ 'ਤੇ ਬਿਸਕੁਟ ਤਿਆਰ ਹੋਣ ਸਾਰ ਸਾਨੂੰ ਫੋਨ ਕਰ ਦਿਓ ਵੀ, ਪਰ ਮਿਲਣੇ ਚਾਹੀਦੇ ਆ ਟਾਈਮ 'ਤੇ, ਕਿਉਂਕਿ ਕਹਿੰਦੇ ਬਸ ਆਹੀ ਦਿਨਾਂ 'ਚ ਭੀੜ ਹੁੰਦੀ ਹੈ, ਫਿਰ ਉਹ ਤੋਂ ਬਾਅਦ ਤਾਂ ਹੁੰਦੀ ਨਹੀਂ। ਇੱਧਰ ਮੰਮੀ ਨਾਲ ਦੀ ਨਾਲ ਆ ਦੇਖੋ ਕਿਵੇਂ ਟਰੇ ਝਾੜ ਝਾੜ ਕੇ ਐਵੇਂ ਪਾ ਰਹੇ ਹੈ, ਕਿਉਂਕਿ ਪਿਛਲੇ ਸਾਲ ਤਾਂ ਅਸੀਂ ਇੱਦਾਂ ਪਾਏ ਨਹੀਂ ਸੀਗੇ, ਉਹਨਾਂ ਨੇ ਪੈਕ ਪੈਕ ਕਰਕੇ ਸਾਰਾ ਕੁਛ ਆਪ ਹੀ ਦਿਆ ਤਾ।
ਇਹਦੇ ਵਿੱਚ ਪਾ ਆ ਜਾਣਗੇ ਝੋਲੇ 'ਚ, ਝੋਲੇ 'ਚ ਆ ਜਾਣਗੇ।
ਇਸ ਵਾਰ ਮੰਮੀ ਪਾ ਰਹੇ ਨੇ, ਤਾਂ ਜਦੋਂ ਘਰ ਆ ਕੇ ਮੰਮੀ ਨੇ ਹੱਥ ਦਿਖਾਏ ਕਾਲੇ ਹੋਏ ਪਏ ਤੇ ਅਸੀਂ ਵੀ ਕਿਹਾ ਵੀ ਕਾਲੇ ਕਿਵੇਂ ਹੋ ਗਏ, ਕਹਿੰਦੇ ਵੀ ਟਰੇ 'ਚ ਬਿਸਕੁਟ ਆਪ ਪਾਏ ਨੇ ਮੈਂ।
ਕੱਢਣਗੇ ਤਾਂ। ਲਓ ਜੀ, ਬਿਸਕੁਟ ਗਏ ਪਾਣਾ। ਹੁਣ ਬੈਠ ਧਰ ਰਹੇ ਆ ਸਮਾਨ।
ਸਾਡੇ ਕੰਮ ਨਿਬੜ ਗਿਆ।
ਹੋਰ ਟਾਈਮ ਨਾਲ ਆ ਗਏ ਤੇ ਨਾ ਆਪਾਂ, ਟਾਈਮ ਨਾਲ ਆਉਣ ਕਰਕੇ ਸਾਜਰੇ ਨਿਬੜ ਗਿਆ। ਲੌਕ ਖੋਲਾਂ ਗੱਡੀ ਦਾ?
ਹਾਂ, ਖੋਲ ਦੇ।
ਜਾਂ ਲੌਕ ਖੋਲਦਾ ਮਾੜਾ ਜਿਹਾ ਗੱਡੀ ਦਾ। ਲੈ ਫੜ, ਵਿੱਚ ਰੱਖ ਦੇ।
ਨਹੀਂ ਨਹੀਂ ਵਾਰੀ ਆਉਂਦੀ ਤੀ।
ਹੋਰ ਧੱਕਾ ਪੈ ਗਿਆ ਹੁਣ।
ਹਾਂ ਤਾਂ ਹੋਰ ਧੱਕਾ ਪੈ ਗਿਆ।
ਲੈ ਮੈਂ ਦੂਆ ਵੀ ਚੱਕ ਕੇ।
ਹਾਂ ਤੂੰ ਚੱਕ ਲਿਆ। ਆਹੀ ਦੋ ਪੀਪੇ ਰਹਿ ਗਏ ਐ।
ਹਾਂ ਹਾਂ, ਬਾਈ ਇੱਧਰ ਲੰਘ ਜਾ।
ਲੈ ਜੀ ਆਹੀ ਦੋ ਪੀਪੇ ਰਹਿ ਗਏ ਤੇ ਉਹ ਪਰਲੇ ਪਾਸੇ ਬਹਿ ਜੀ ਤੂੰ ਤਾਂ। ਚੱਲ ਚੱਲੀਏ।
ਹਾਂ, ਹੱਥ ਵੀ ਕਾਲੇ ਹੋ ਗਏ।
ਹੋਰ
ਹਾਏ ਹਾਏ, ਹੱਥ ਕਹੇ ਜੇ ਹੋ ਗਏ।
ਟਿੱਕੇ
ਆਹ ਕਾਤੇ ਹੋ ਗਏ?
ਝਾਰਨੇ ਝਾਰਨੇ ਗੱਲ ਪਾਏ ਨੇ।
ਤੁਹਾਨੇ ਕੀ ਕਰਿਆ?
ਕਾਲੇ ਪਏ ਤੇ ਝਰਨੇ।
ਤੁਹਾਨੇ ਆਪ ਆਏ ਆ?
ਹੋਰ ਆਪ ਉਹ
ਹੋਰ ਕਿਤੇ ਨਹੀਂ, ਉਹ ਥੋੜਾ ਪਾਉਂਦੇ ਨੇ, ਉਹ ਤਾਂ ਆਪਣਾ ਕੰਮ ਕਰਦੇ ਨੇ ਅਗਲੇ।
ਹਾਂ,
ਤਾਂ ਆਪਦਾ ਆਟਾ ਆਟਾ ਗੁੰਨਦਾ ਨਾ।
ਫੇਰ ਆਪਣੇ ਆਪ ਪਾਣੇ ਪੈਂਦੇ ਆ।
ਉਹ ਤਾਂ ਅਗਲੇ ਆਪਣਾ ਕੰਮ ਕਰਦੇ ਨੇ। ਹੋਰ ਅੱਗ ਹਰੇਕ ਵਾਰੀ ਆਪਣੇ ਆਪ ਪਾਉਂਦੇ ਆ। ਉਹ ਨਹੀਂ ਹੱਥ ਲਾ।
ਇਹ ਰੋਟੀ ਚੁੱਕ ਕੇ
ਹਾਂ
ਇਹ ਚ ਵੀ ਹੈਗੇ ਆ, ਪੀਪੇ ਚ ਪਾਣੇ ਪੈਣੇ, ਸਲਾਬ ਜਾਣੇ ਨਹੀਂ।
ਇਹਦੇ ਚ ਬਚ ਗਏ ਤੇ ਉਹ ਤੇ
ਉਹ ਬਾਲਟੀ ਚ ਪਾ ਲਓ। ਬਾਲਟੀ ਚ ਪਾ ਲੈ।
ਅੱਛਾ
ਆ
ਉਹ ਪਰੇ ਖੋਲ ਨਾ ਖੋਲ।
ਅੱਛਾ, ਖੋਲਣੇ ਨਹੀਂ।
ਜਦ ਫਿਰ ਬੰਦ
ਖੁਸ਼ਬੂ ਭਰੀ ਆ ਰਹੀ ਹੈ।
ਉਹ ਪਾ ਦੂਗੀ ਬਾਲਟੀਆਂ ਚ ਪਾ ਦੂਗੀ ਤੁਹਾਡੇ ਜਦ।
ਐ ਤੇਰੀ ਗੱਲ ਹੌਲੀ ਹੌਲੀ
ਕਰ ਲੈ।
ਹੌਲੀ ਹੌਲੀ
ਹੌਲੀ ਹੌਲੀ ਚੱਲੂਗੀ। ਗਰਮ ਹੈ ਨਾ, ਨਾ ਤਾਂ ਠੰਡੇ ਪਏ ਆ, ਝੋਲੇ ਵਾਲੇ ਤਾਂ ਠੰਡੇ ਹੋ ਗਏ। ਆ ਦੇਖੋ ਬਿਸਕੁਟ ਆ ਕੇ ਬਣ ਗਏ। ਖੁਸ਼ਬੂ ਇੰਨੀ ਸੋਹਣੀ ਆ ਰਹੀ ਹੈ ਨਾ, ਜੀ ਕਰਦਾ ਰੋਟੀ ਖਾ ਕੇ ਹਟਿਆ, ਚਾਹ ਕਰਕੇ ਫਟਾਫਟ ਬਿਸਕੁਟ ਖਾ ਲਈਏ। ਖੁਸ਼ਬੂ ਬੜੀ ਸਵਾਦ ਆ ਰਹੀ ਹੈ। ਬਸ ਠੰਡੇ ਆ ਤਾਂ, ਆ ਤਾਂ ਠੰਡੇ ਆ, ਇਹ ਤਾਂ ਠੰਡੇ ਹੋ ਗਏ।
ਮਾੜੀ ਹਿਲਾ ਕੇ। ਨਾ ਨਾ ਬਸ ਬਾਲਟੀ ਤਾਂ ਕਿੰਨੀ ਖੁੱਲੀ ਆ, ਤੀ ਤਾਂ ਬਹੁਤ ਖੁੱਲੀ ਆ, ਰਹਿਣ ਦੇ।
ਆ ਤੱਤੇ ਪਏ ਆ, ਆਹ ਤਾਂ ਠੰਡੇ ਹੋ ਗਏ।
ਇਹਦੇ ਉੱਪਰ ਢੱਕਣ ਦੇ।
ਅਰੇ
ਹਾਂ ਸਲਾਬ ਵੜ ਗਈ ਫਿਰ ਜਮੇ ਹੀ ਗਾਰਾ ਜਾ ਹੋ ਜਾਊਗਾ।
ਮੜੀ ਜੀ ਮੇਰੀ ਫੋਟੋ ਤਾਂ ਖਿੱਚ ਦੇ
ਹੈ।
ਠਾਲਦੀ ਆ ਉਹਨੂੰ ਮੈਂ ਰਾਤ ਨੂੰ ਸੋਣਾ ਨਹੀਂ, 2:45 ਹੋਣ ਵਾਲੇ ਨੇ।
ਲਓ ਜੀ, ਤਿੰਨ ਉਹਨੂੰ ਠਾਲ ਕੁੰਭਕਰਨ ਨੂੰ।
ਕੱਦਾ ਪਿਆ ਏ।
ਹੋਰ ਕਿਉਂਕਿ ਸਾਡੇ ਟੱਬਰ 'ਚ ਇੱਕ ਕੁੰਭਕਰਨ ਆ।
ਰਾਤ ਨੂੰ ਤਾਂ ਸੋਣਾ ਨਹੀਂ।
ਯੁਵਰਾਜ ਨਾ ਸੌਰੀ ਅਵਰਾਜ, ਅਵਰਾਜ ਦੁਪਹਿਰ ਨੂੰ ਨਹੀਂ ਉੱਠਦਾ, ਯੂਵੀ ਸਵੇਰੇ ਨਹੀਂ ਉੱਠਦਾ।
ਆਵਰਾਜ। ਇਹਨਾਂ ਦੇ ਪੱਕੇ ਨਾਮ ਕੋਈ ਨਹੀਂ ਬੋਲਦਾ ਹੈਗਾ।
ਯੂਵੀ ਅਬੂ ਸਵੇਰੇ ਬਹੁਤ ਮਸਤੀ ਕਰੀ ਯੂਵੀ ਉਹਨੇ ਮੇਰੇ ਨਾਲ ਅੱਜ।
ਆਹੋ। ਰਾਤ ਨੂੰ ਕਰਾਈ ਜਾਂਦੇ 12 ਵਜੇ ਤੱਕ ਮਸਤੀ ਉਹਦਾ, 12 ਵਜੇ ਤੱਕ। ਚੱਲ ਫਿਰ
ਉਸ ਟਾਈਮ ਟਾਈਮ ਨਹੀਂ ਹੁੰਦਾ, ਸੋਣਾ ਹੁੰਦਾ।
ਸਵੇਰੇ।
ਹੋਰ ਕੱਲ ਐਨੀ ਸਵੇਰੇ ਐਨੀ ਮਸਤੀ ਕਰੀ ਨਹਾਉਣ ਤੇ ਪਹਿਲਾਂ ਮੈਂ ਕਰੀ ਉਹਨੇ ਬਹੁਤ ਮਸਤੀ ਕਰੀ। ਲਓ ਜੀ, ਦੁਪਹਿਰ ਦਾ ਟਾਈਮ ਹੋ ਗਿਆ, 3 ਵੱਜ ਗਏ ਤੇ ਯੂਵੀ ਖਾ ਰਿਹਾ ਇਹ ਪੀਪੇ ਵਾਲੇ ਬਿਸਕਟ ਆ ਜਿਹੜੇ ਘਰਾਂ ਇਹਨਾਂ ਨੂੰ ਘਰ ਦੇ ਬਿਸਕੁਟ ਕਿਉਂ ਕਹਿੰਦੇ ਆ?
ਪਿਆਰੇ ਬਿਸਕੁਟ ਅੱਜ ਹੋ ਕੇ ਆਏ ਨੇ।
ਆਪਾਂ ਘਰੇ ਤਾਂ ਬਣਾਉਂਦੇ ਨਹੀਂ, ਭੱਠੀ 'ਚ ਬਣਵਾ ਕੇ ਲਿਆਉਂਦੇ ਵੀ ਆਪਣਾ।
ਸਮਾਨ ਘਰੋਂ ਜਾਂਦਾ ਏ ਤਾਂ ਕਹਿੰਦੇ ਨੇ ਵੀ ਸਮਾਨ ਸਾਰਾ ਆਪਣਾ ਹੁੰਦਾ ਏ।
ਹਾਂ ਵੀ ਘਰੋਂ ਸਮਾਨ ਜਾਂਦਾ। ਹੁਣ ਜਿਹੜਾ ਮੁੱਲ ਦਾ ਬਾਹਰ ਤੇ ਵੀ ਲਈ।
ਨਾਲੇ ਫਰੈਸ਼ ਹੁੰਦੇ ਨੇ, ਤਾਜ਼ੇ ਹੁੰਦੇ ਨੇ। ਐਵੇਂ ਦਾ ਫਰਕ ਹੁੰਦਾ।
ਹਾਂ,
ਉਹ ਹੁਣ ਕਦੋਂ ਦੇ ਪਤਾ ਕੀ ਪਤਾ ਕਦੋਂ ਦੇ ਬਣਾ ਕੇ ਪੈਕ ਕਰ ਦਿੰਦੇ ਨੇ।
ਕਈ ਇਹਨਾਂ ਨੂੰ ਪੀਪੇ ਵਾਲੇ ਬਿਸਕੁਟ ਵੀ ਕਹਿੰਦੇ ਨੇ ਹਨਾ,
ਮੰਮਾ,
ਹਾਂ, ਪੀਪੇ ਜਦ ਲੈ ਕੇ ਆਉਂਦੀਆਂ ਨੇ ਬੇਬਿਆਂ ਫਿਰ ਉਹ
ਕਿਉਂਕਿ ਇਹ ਪਹਿਲਾਂ ਪੀਪਿਆਂ 'ਚ ਬਣਾ ਕੇ ਲੈ ਕੇ ਆਉਂਦੇ ਆ।
ਮੰਮਾ,
ਚੱਕ ਕੇ ਮੋਢਿਆਂ ਤੇ।
ਹੁਣ ਘੀ ਚੀਨੀ ਵਾਲੇ ਪੀਪੇ ਹੁੰਦੇ ਨੇ, ਪਹਿਲਾਂ ਆਪਣੇ ਦੂਏ ਪੀਪੇ ਚੀਨੀ ਵਾਲੀ ਜਿਹੜੇ ਦੂਜੇ
ਮੰਮਾ, ਮੰਮਾ,
ਹਾਂ, ਉਹ ਹੁੰਦੇ ਤੇ।
ਪੀਪੇ ਹੁੰਦੇ ਨੇ। ਹਾਂ
ਇੱਕ ਵਾਰ ਜਾਗਵੀਰ ਲੈ ਕੇ ਆਇਆ ਤੀ।
ਹਾਂ, ਇੱਕ ਵਾਰ ਜਾਗਵੀਰ ਦੇ ਪਿੰਡੋਂ ਬਣਵਾਏ ਤੇ ਜਦ ਉਰੇ ਹੈ ਨਹੀਂ ਤੇ ਕੋਈ ਵੀ ਬਣਾਉਣੇ ਵਾਲਾ, ਫਿਰ ਜਾਗਵੀਰ ਬਣਵਾ ਕੇ ਲਿਆਇਆ ਤੀ ਆਪਣੇ ਪਿੰਡ ਤੇ, ਉਹਨੂੰ ਆਰਡਰ ਦਿਆ ਤਾ।
ਉੱਥੋਂ ਤੂੰ ਬਣਾ
ਫਿਰ ਦੋ ਪੀਪੇ ਲੈ ਕੇ ਆਇਆ। ਫਿਰ
ਇਹ ਕੀ ਹੋ ਰਹਾ ਹੈ ਬਾਬਾ, ਇਹ ਕੀ ਹੋ ਰਹਾ ਹੈ?
ਚੱਲ ਚੱਲੀਏ ਆਪਾਂ ਉਧਰ। ਗਰਮ ਹੋਣੀ ਆ।
ਪੁਦੀਨਾ ਤੋੜਨਾ।
ਹਾਂ, ਚੱਲ ਆ ਜਾ, ਅਸੀਂ ਤਾਂ ਜਾ ਰਹੇ ਹਾਂ। ਚਾਬੀ ਕਿੱਥੇ ਆ? ਚਾਬੀ ਕਿੱਥੇ ਆ?
ਲਿਆਓ ਜੀ, ਪੇਠੇ ਦੀ ਸਬਜ਼ੀ ਧਰਤੀ ਅੱਜ ਕੜਾਹੀ 'ਚ ਧਰੀ ਹੈ ਨਾ।
ਧਰਤੀ ਬਸ। ਬਹੁਤ ਘੱਟ ਸੇਕ ਤੇ ਹੋ ਜੂ ਜਗ੍ਹਾ, ਛੇਤੀ ਛੇਤੀ ਹੋ ਜੂਗੀ।
ਹੈ ਚੁੰਨੀ ਨਾਲ ਬਾਬੂ।
ਚਿੰਟੇ
ਲਓ ਜੀ, ਅਸੀਂ ਅੱਜ ਬਣਾਈ ਹੈ ਪੇਠੇ ਦੀ ਸਬਜ਼ੀ।
ਗਿਰਨਾ ਨਹੀਂ।
ਮਿੱਠਾ ਪਾਣ ਤੇ ਪਹਿਲਾਂ ਮੇਰੀ ਕੱਢ ਲੂੰਗੀ ਹਨਾ, ਨੂਨ ਵਾਲੀ।
ਹਾਂ ਹਾਂ,
ਨੇੜੇ ਤੇ ਦਿਖਾਈ। ਕੜਾਹੀ 'ਚ ਬਣਾਈ ਅੱਜ, ਪਤੀਲੇ 'ਚ ਨਹੀਂ ਧਰੀ ਹੈਗੀ। ਦੇਖੋ ਰੰਗ ਕਿੰਨਾ ਸੋਹਣਾ ਹੋਇਆ ਪਿਆ ਇਹਦਾ।
ਪਤੀਲੇ 'ਚ ਪਾਣੀ ਛੱਡ ਦਿੰਦਾ, ਪਤੀਲੇ 'ਚ ਪਾਣੀ ਛੱਡ ਦਿੰਦਾ।
ਹੈ
ਤੂੰ ਹੀ ਆ ਜਾ, ਤੇਰਾ ਉੱਥੇ ਕੋਈ ਕੰਮ ਨਹੀਂ ਹੈਗਾ ਚੁੱਲ੍ਹੇ ਕੋਲ।
ਇਧਰਲੀ ਸਾਈਡ ਤੇ ਥੱਲੇ ਲੱਗ
ਅੱਗ ਘੱਟ ਤੇ ਹੋਊਗੀ ਇਹ। ਆ ਗਿਆ, ਫੜੇ ਇਹਨੂੰ, ਫੜੇ ਇਹਨੂੰ।
ਇੱਧਰੋਂ ਨਾ। ਓਏ ਇੱਧਰ ਆ,
ਆ ਚੱਲੇ ਅੰਦਰ।
ਇੱਧਰ ਪਿੱਛੇ ਨਾ ਬੱਦਲ ਆ ਰਿਹਾ ਚੜ ਕੇ।
ਆ ਜਾਂਦਾ, ਚੱਲੀਏ।
ਪਤਾ ਨਹੀਂ ਮੀਂਹ ਆਊ ਕਿ ਨਾ, ਹਨਾ?
ਪਹਿਲਾਂ ਡੰਗ ਇਹਦਾ ਟੋਕੇ ਦਾ ਨਿਬੇੜ ਦੇ ਘੜੀ ਬੈਠ ਭੱਜ
ਚੱਲ ਲਈ ਸਬਜ਼ੀ ਬਣੂਗੀ। ਹੈ ਕਿਆ ਮੀਂਹ ਨਹੀਂ ਆਂਦਾ ਹੈਗਾ, ਮੀਂਹ ਤਾਂ ਸਵੇਰੇ ਨਹੀਂ ਆਇਆ ਜ਼ਹਿਰ ਇਹਦਾ।
ਮੰਮੀ ਪਤਾ ਨਹੀਂ ਆਊ ਕਿ ਨਾ,
ਪੂਰੀ ਪੂਰੀ
ਉਹ ਜੀ ਅਸੀਂ ਚਟਨੀ ਬਣਾਣੀ ਹੈ, ਪੇਠੇ ਦੀ ਸਬਜ਼ੀ ਵੀ ਹੈਗੀ ਹੈ, ਚਟਣੀ ਵੀ ਬਣਾ ਲੈਂਦੇ ਆ ਥੋੜੀ ਜਿਹੀ, ਕਿਉਂਕਿ ਯੂਵੀ ਨਹੀਂ ਖਾਂਦਾ ਹੈਗਾ, ਇਸ ਕਰਕੇ ਉਹ ਚਟਨੀ ਨਾਲ ਰੋਟੀ ਖਾ ਲੈਂਦਾ ਏ।
ਗਰਮੀ ਬਹੁਤ ਹੋਈ ਪਈ।
ਇਸ ਕਰਕੇ ਅਸੀਂ ਪਹਿਲਾਂ ਤੁਹਾਨੂੰ ਦਿਖਾਇਆ ਵਾ ਤਾਂ ਹੈਗਾ ਹੀ ਹੈ ਵੀ ਕਿਹਨਾਂ ਦੇ ਤੋੜਦੇ ਆ, ਹੁਣ ਫੇਰ ਉਹਨਾਂ ਦੇ ਹੀ ਚੱਲੇ ਆ ਤੋੜਨ। ਕੁੰਡੀ 'ਚ ਬਣਾ ਲਈਏ ਕਿ ਮਿਕਸੀ 'ਚ ਅੱਜ?
ਦੇਖ ਲਓ,
ਮੈਂ ਅੱਜ ਮਿਕਸੀ 'ਚ ਬਣਾ ਲੈਂਦੇ ਆ ਨਾ, ਕਿਉਂਕਿ ਅੱਜ ਸਾਰਿਆਂ ਦਾ ਨਾ ਗਰਮੀ ਕਰਕੇ ਕੰਮ ਡਾਉਨੇ ਆ।
ਛੇਤੀ ਹੋ ਜੂਗੀ ਅੱਜ ਨਾਲੇ, ਛੇਤੀ ਹੋ ਜੂਗੀ।
ਹੈ ਹਾਂ
ਕੁੰਡੀ ਚ ਤਾਂ ਉਦਣ ਕੁੱਟ ਲਈ ਸੀਗੀ, ਸਵਾਦ ਕਿੰਨੀ ਬਣੀ ਸੀ ਨਾ ਉਹ।
ਹਾਂ, ਪਰ ਕੁੰਡੀ ਵਾਲੀ ਸਾਨੂੰ ਜ਼ਿਆਦਾ ਸਵਾਦ ਲੱਗਦੀ ਹੈ। ਇਹ ਜਿਹੜੀ ਮਿਕਸੀ ਵਾਲੀ ਹੈ ਨਾ, ਉਹ ਥੋੜੀ ਘੱਟ ਖਾਂਦੇ ਆ।
ਸਵਾਦ ਬਹੁਤ ਲੱਗੀ ਜਦੋਂ ਕੜੀ ਚੌਲ ਨਾਲ ਉਹ।
ਕੁੰਡੀ ਵਾਲੀ ਤਾਂ ਬਹੁਤ ਹੋਰ ਕਿੰਨੀ ਵਧੀਆ ਲੱਗਦੀ ਹੈ ਨਾ। ਲਓ ਜੀ, ਮੈਂ ਪਾ ਲਈ ਹੁਣ ਰੋਟੀ। ਯੂਵੀ ਦੀ ਤਾਂ ਇੱਧਰ ਚਟਨੀ ਪਾ ਲਈ, ਕਿਉਂਕਿ ਯੂਵੀ ਪੁਦੀਨੇ ਦੀ ਚਟਨੀ ਕੁੱਟੀ ਹੈ ਜਿਹੜੀ, ਯੂਵੀ ਸਬਜ਼ੀ ਨਹੀਂ ਖਾਂਦਾ, ਇਸ ਕਰਕੇ ਚਟਨੀ ਯੂਵੀ ਕੁੱਟਣੀ ਨਹੀਂ ਤੀ। ਫਿਰ ਯੂਵੀ ਦੇ ਬਹਾਨੇ ਨਾਲ ਫਿਰ ਚਟਨੀ ਵੀ ਪੁਦੀਨੇ ਦੀ ਕੁੱਟ ਲਈ ਵੀ ਚੱਲ ਕੁੱਟੇ ਲੈਂਦੇ ਆ ਹੁਣ, ਕਿਉਂਕਿ ਉਹਨੂੰ ਪੇਠੇ ਦੀ ਸਬਜ਼ੀ ਖਾਂਦਾ ਨਹੀਂ ਹੈਗਾ ਉਹ, ਇਸ ਕਰਕੇ ਚਟਨੀ ਉਹ ਆਰਾਮ ਨਾਲ ਰੋਟੀ ਖਾ ਲੈਂਦਾ ਹੈ। ਮਤਲਬ ਦਾਲ ਹੋਵੇ ਫਿਰ ਚਟਨੀ। ਆ ਜਿਹੜੀ ਢੱਕਣ ਗਿਰ ਗਿਆ ਨਾ, ਇਹ ਮੇਰੀ ਸਬਜ਼ੀ ਹੈ ਬਿਨਾਂ ਉਹਦੇ ਵਾਲੀ, ਮਿੱਠੇ ਵਾਲੀ। ਮੈਨੂੰ ਮਿੱਠੇ ਵਾਲਾ ਪੇਠਾ ਬਿਲਕੁਲ ਪਸੰਦ ਨਹੀਂ ਹੈਗਾ, ਨੂਨ ਵਾਲਾ ਪਸੰਦ ਹੈ। ਇਸ ਕਰਕੇ ਫਿਰ ਮੈਂ ਦਹੀਂ ਰੋਟੀ ਨਾਲ ਪੇਠਾ ਨੂਨ ਵਾਲਾ ਖਾ ਲੈਂਦੀ ਹਾਂ। ਲਓ ਜੀ, ਹੁਣ ਦੇ ਦਈਏ ਆਪਾਂ ਰੋਟੀ, ਰਾਤ ਦਾ ਟਾਈਮ ਹੋ ਗਿਆ। ਲਓ ਜੀ, ਮੇਰੀ ਹੈ, ਆ ਰਹੀ ਹਾਂ, ਆ ਰਹੀ ਹਾਂ ਮੈਂ।
ਕੌਲੀ ਕਿੱਥੇ ਆ?
ਲਓ ਜੀ, ਬਸ ਰੋਟੀ ਵੀ ਸਾਡੀ ਹੁਣ ਖਾ ਲਈ ਤੇ ਸਾਡੇ ਇੱਕ ਬੰਦਾ ਮਲਾਈ ਬਿਨਾਂ ਰੋਟੀ ਨਹੀਂ ਖਾਂਦੇ ਜੀ। ਤੇ ਇੱਧਰ ਦਹੀਂ ਤਿਆਰ ਹੋ ਰਹੀ ਹੈ ਤੇ ਮੈਂ ਵੀ ਆਪਣੀ ਰੋਟੀ ਨਾ ਰੋਟੀ ਮੈਂ ਪਾ ਲਈ, ਜ਼ਿਆਦੇ ਆ ਮਾੜੀ ਜੀ ਤਾਂ ਹੈਗੀ ਥੋੜੀ ਜੀ।
ਤੈਨੂੰ ਕਹਾਂ ਥੋੜੀ ਜਿਹੀ ਦਹੀਂ ਇਹਦੇ ਚ ਬੂੰਦੀ ਪਾ ਕੇ ਨਾ ਮਿਰਚਾਂ ਕਰ ਦੇਣੀ।
ਨੂਣ ਮਿਰਚ ਵਾਲੀ ਫਿਰ ਉਹੀ ਚੱਕ ਲੈਣੀ ਤੇ ਮੈਂ ਤਿਆਰ ਕਰੀ ਪਈ ਹੈ ਪਹਿਲਾਂ ਹੀ।
ਕੀ ਹਾਂ ਪਿਆ
ਲਓ ਜੀ, ਇਹ ਹੈ ਜਸਪਾਲ ਸਿੰਘ ਜੀ ਦੀ ਥਾਲੀ ਹਨਾ।
ਹਾਂ, ਲੈ ਜਾ ਫਿਰ ਮੈਂ।
ਨਹੀਂ ਲੈ ਜਣੀ, ਉਰੇ ਰੱਖ ਦੋ। ਨੂਣ ਮਿਰਚ ਮਿਕਸ ਨਹੀਂ ਕੀਤਾ ਹੋਇਆ ਮੈਂ।
ਕੋਈ ਨਾ, ਮੈਂ ਕਰ ਲੂੰਗਾ।
ਮਿਕਸ ਕਰਨੇ ਵਾਲਾ ਹੈ।
ਕਰ ਲੂੰਗਾ ਮੈਂ।
ਲਓ ਜੀ, ਹੁਣ ਅਸੀਂ ਰੋਟੀ ਖਾ ਲਈਏ ਤੇ ਅੱਜ ਦਾ ਸਾਡਾ ਵਲੌਗ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ ਸੋਹਣੀ ਸੋਹਣੀ ਜੀ। ਤੇ ਹੁਣ ਮਿਲਾਂਗੇ ਤੁਹਾਨੂੰ ਅਗਲੇ ਵਧੀਆ ਜਿਹੇ ਵਲੌਗ 'ਚ। ਮਲਾਈ ਪਿਘਲ ਰਹੀ ਹੈ।